ਇਸ ਸਮੇਂ ਇੰਜ ਜਾਪਦਾ ਹੈ ਜਿਵੇਂ ਕਿ ਪੱਤਾ ਪੱਤਾ ਜੋ ਸਿੱਖਾਂ ਦਾ ਵੈਰੀ ਬਣ ਚੁੱਕਿਆ, ਸਿੰਘਾਂ ਦਾ ਵੈਰੀ ਬਣ ਚੁੱਕਿਆ ਹੈ। ਇਹਨਾਂ ਲਾਅ ਦੇ ਵਿੱਚ ਵੀ ਲਿਖਿਆ ਵੀ NSA ਦੇ ਅਧੀਨ ਵਕੀਲ ਨੂੰ, ਪਰਿਵਾਰ ਨੂੰ, ਦੋਸਤਾਂ ਮਿੱਤਰਾਂ ਨੂੰ, ਜਿਹੜੇ ਬੰਦੇ ਤੇ NSA ਲੱਗੀ ਆ, ਉਹਨੂੰ ਮਿਲਣ ਦਾ ਸੰਪੂਰਨ ਹੱਕ ਹੈਗਾ। ਕਿਸੇ ਪਾਸੋਂ ਵੀ ਕੋਈ ਸਹਾਰਾ ਨਹੀਂ ਮਿਲ ਰਿਹਾ। ਸਰਕਾਰੀ ਦਫ਼ਤਰਾਂ ਦੇ ਵਿੱਚ ਖੱਜਲ ਹੁੰਦੇ ਫਿਰਦੇ ਆ। ਫਿਰ ਉਸ ਤੋਂ ਬਾਅਦ ਚੋਂ ਆਪਦੇ ਨਾਲ ਉਹ ਪੰਜ ਵਕੀਲਾਂ ਦੀ ਟੀਮ ਲੈ ਕੇ ਉਹ ਡਿਬਰੂਗੜ੍ਹ ਅਸਾਮ ਸੈਂਟਰਲ ਜੇਲ੍ਹ ਗਏ। ਉੱਥੋਂ ਜਾ ਕੇ ਮੈਨੂੰ ਉਹਨਾਂ ਨੇ ਫੋਨ ਤੇ ਦੱਸਿਆ ਕਿੱਡਾ ਵੱਡਾ ਬਹਿਸ ਬਸਈਆ ਹੋਇਆ ਸੈਂਟਰਲ ਜਿਹੜਾ ਜੇਲ੍ਹ ਦਾ ਸੁਪਰੀਟੈਂਡੈਂਟ ਹੈ, ਜੇਲ੍ਹ ਸੁਪਰੀਟੈਂਡੈਂਟ ਦੇ ਨਾਲ। ਸੋ ਉਸ ਤੋਂ ਬਾਅਦ ਉਹ ਸੈਂਟਰ ਜਿਹੜਾ ਸੈਂਟਰ ਸਰਕਾਰ ਦਾ ਵੇਰਵਾ ਦੇਈਏ ਤਾਂ ਉੱਪਰੋਂ ਪੁੱਛਾਂਗੇ, ਪੰਜਾਬ ਸਰਕਾਰ ਤੋਂ ਪੁੱਛਾਂਗੇ, ਐਂ ਕਰਾਂਗੇ, ਕੋਈ ਰਾਹ ਨਹੀਂ ਪਾਇਆ ਉਹਨਾਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਡੇ ਸਾਰਿਆਂ ਨਾਲ ਮੈਂ ਇੱਕ ਬੜੀ ਜ਼ਿਆਦਾ ਜੋ ਜ਼ਰੂਰੀ ਜਾਣਕਾਰੀ ਹੈ, ਇਹ ਸਾਂਝੀ ਕਰਨ ਲੱਗਿਆ ਹਾਂ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ ਕਿ ਅੱਜ ਮੈਂ ਜੋ ਜਿਨ੍ਹਾਂ ਵਾਰਿਸ ਪੰਜਾਬ ਦੇ ਜੋ ਨੌਜਵਾਨ ਨੇ, ਜਿਹੜੇ ਸਿੰਘ ਨੇ, ਉਹਨਾਂ ਤੇ ਜੋ NSA ਲਾ ਕੇ ਉਹਨਾਂ ਨੂੰ ਜੋ ਸੈਂਟਰਲ ਜੇਲ੍ਹ ਡਿਬਰੂਗੜ੍ਹ ਅਸਾਮ ਭੇਜਿਆ ਗਿਆ ਸੀ, ਉਹਨਾਂ ਦੇ ਜਿਹੜੇ ਕੇਸ ਨੇ, 6 ਕੇਸ ਦਾਇਰ ਕੀਤੇ ਸੀ ਮੈਂ ਉਹਨਾਂ ਦੇ ਰਿਗਾਰਡਿੰਗ, ਉਹਨਾਂ ਦੇ ਬਾਬਤ ਅੱਜ ਮਾਨਯੋਗ ਹਾਈ ਕੋਰਟ ਦੇ ਵਿੱਚ। ਤੇ ਉਹ ਸਾਰਾ ਕੁਝ ਮੈਂ ਡਿਸਕਸ ਕਰਨ ਤੋਂ ਪਹਿਲਾਂ ਤੁਹਾਡੇ ਸਾਰਿਆਂ ਨਾਲ ਇੱਕ ਕੁਝ ਕੁ ਜੋ ਕਾਨੂੰਨੀ ਨੁਕਤੇ ਨੇ NSA ਦੇ ਰਿਗਾਰਡਿੰਗ ਤੇ ਕੀ ਹੋਣਾ ਚਾਹੀਦਾ, ਕਿਵੇਂ, ਉਹ ਸਾਰਾ ਕੁਝ ਤੁਹਾਡੇ ਸਾਰਿਆਂ ਦੇ ਸਾਹਮਣੇ ਮੈਂ ਨਸ਼ਰ ਕਰਨਾ ਚਾਹਾਂਗਾ। ਦੇਖੋ, ਆ ਮੇਰੇ ਕੋਲੇ ਜੋ ਹੈਗਾ, ਇਹ NSA ਦਾ ਐਕਟ ਪਿਆ। ਇਸ ਐਕਟ ਦੇ ਵਿੱਚ ਲਿਖਿਆ ਗਿਆ ਸੈਕਸ਼ਨ 8 ਦੇ ਵਿੱਚ ਵੀ ਜੋ ਡਿਟੈਂਸ਼ਨ ਆਰਡਰਸ ਨੇ, ਉਹ ਜਿਹੜਾ ਬੰਦਾ ਡਿਟੈਨਿਊ ਹੈ, ਮਤਲਬ ਜਿਸ ਬੰਦੇ ਤੇ NSA act ਲੱਗਿਆ ਹੈ, ਉਸ ਨੂੰ ਦਿੱਤੇ ਜਾਣਗੇ, ਉਹ ਆਰਡਰ ਦੇ ਜੇਲ੍ਹ ਵਿੱਚ ਦਿੱਤੇ ਜਾਣਗੇ ਐਜ਼ ਪਰ ਦੀ NSA act. ਉਹਦੇ ਪਰਿਵਾਰ ਨੂੰ ਜਾਂ ਉਹਦੇ ਵਕੀਲ ਨੂੰ ਉਹ ਡਿਟੈਂਸ਼ਨ ਆਰਡਰ ਨਹੀਂ ਦਿੱਤੇ ਜਾਣਗੇ। ਤੇ ਉਸ ਤੋਂ ਬਾਅਦ ਚੋਂ ਇਹ ਜਾਇਜ਼ ਜਿਹੀ ਗੱਲ ਇਹ ਆਉਂਦੀ ਹੈ ਵੀ ਜੇ ਡਿਟੈਂਸ਼ਨ ਆਰਡਰ ਅਸੀਂ ਲੈਣੇ ਨੇ ਤਾਂ ਕਿਵੇਂ ਲਈਏ? ਤੇ ਇਹ ਆਰਡਰ ਤਾਂ ਸਿਰਫ ਜਿਹੜੇ ਸਾਡੇ ਵਾਰਿਸ ਪੰਜਾਬ ਜਥੇਬੰਦੀ ਦੇ ਸਿੰਘ ਨੇ, ਡਿਬਰੂਗੜ੍ਹ ਅਸਾਮ ਦੇ ਵਿੱਚ ਨੇ, ਉਹਨਾਂ ਨੂੰ ਮਿਲ ਕੇ ਹੀ ਲਏ ਜਾ ਸਕਦੇ ਨੇ, ਹੋਰ ਤਾਂ ਕੋਈ ਵੇ ਪੋਸੀਬਲ ਹੈ ਨਹੀਂਗਾ। ਤੇ ਉਹ ਡਿਟੈਂਸ਼ਨ ਆਰਡਰਸ ਲੈਣ ਦੇ ਲਈ, ਉਹਨਾਂ ਨੂੰ ਮਿਲਣ ਦੇ ਲਈ ਮੈਂ ਬੜੇ ਦਿਨਾਂ ਤੋਂ ਮੈਂ ਜ਼ੋਰ ਲਾ ਰਿਹਾ ਸਾਂ। ਮੈਂ ਜੋ ਸੁਪਰੀਮ ਕੋਰਟ ਦੇ ਵਕੀਲ ਨੇ ਐਡਵੋਕੇਟ ਜੀਵਾ ਮੱਲਾ ਸਾਹਿਬ, ਜੋ ਸਾਊਥ ਇੰਡੀਆ ਨੂੰ ਬਿਲੋਂਗ ਕਰਦੇ ਨੇ, ਉਹਨਾਂ ਨੂੰ ਮੈਂ ਬੇਨਤੀ ਕੀਤੀ। ਫਿਰ ਉਸ ਤੋਂ ਬਾਅਦ ਚੋਂ ਆਪਦੇ ਨਾਲ ਉਹ ਪੰਜ ਵਕੀਲਾਂ ਦੀ ਟੀਮ ਲੈ ਕੇ ਉਹ ਡਿਬਰੂਗੜ੍ਹ ਅਸਾਮ ਸੈਂਟਰਲ ਜੇਲ੍ਹ ਗਏ। ਉੱਥੋਂ ਜਾ ਕੇ ਮੈਨੂੰ ਉਹਨਾਂ ਨੇ ਫੋਨ ਤੇ ਦੱਸਿਆ ਕਿੱਡਾ ਵੱਡਾ ਬਹਿਸ ਬਸਈਆ ਹੋਇਆ ਸੈਂਟਰਲ ਜਿਹੜਾ ਜੇਲ੍ਹ ਦਾ ਸੁਪਰੀਟੈਂਡੈਂਟ ਹੈ, ਜੇਲ੍ਹ ਸੁਪਰੀਟੈਂਡੈਂਟ ਦੇ ਨਾਲ। ਉਹਨੇ ਕਿਹਾ ਮੈਂ ਮਿਲਣ ਨਹੀਂ ਦੇਣਾ ਉਹਨਾਂ ਨੂੰ। ਫਿਰ ਉਹਨਾਂ ਦਾ ਬਹਿਸ ਬਸਈਆ ਹੋਇਆ। ਜੋ ਡਿਸਟ੍ਰਿਕਟ ਮੈਜਿਸਟ੍ਰੇਟ ਹੈ, ਜੋ DC ਹੈ ਉੱਥੋਂ ਦਾ ਡਿਬਰੂਗੜ੍ਹ ਦਾ, ਉਹਨੇ ਕਿਹਾ ਮੈਂ ਪਰਮਿਸ਼ਨ ਨਹੀਂ ਦੇਣੀ ਤੁਹਾਨੂੰ।
ਉਸ ਤੋਂ ਬਾਅਦ ਉਹ ਸੈਂਟਰ, ਜਿਹੜਾ ਸੈਂਟਰ ਸਰਕਾਰ ਦਾ ਵੇਰਵਾ ਦਈਏ ਤਾਂ ਉੱਪਰੋਂ ਪੁੱਛਾਂਗੇ, ਪੰਜਾਬ ਸਰਕਾਰ ਤੋਂ ਪੁੱਛਾਂਗੇ, ਐਂ ਕਰਾਂਗੇ, ਕੋਈ ਰਾਹ ਨਹੀਂ ਪਾਇਆ ਉਹਨਾਂ ਨੇ। ਫਿਰ ਮੈਂ ਲੋਕਲ ਵਕੀਲਾਂ ਨੂੰ ਕੰਟੈਕਟ ਕੀਤਾ ਡਿਬਰੂਗੜ੍ਹ ਦੇ ਨੂੰ, ਉਹਨਾਂ ਨੇ ਵੀ ਕਿਹਾ ਸਾਨੂੰ ਮਿਲਣ ਨਹੀਂ ਦਿੱਤਾ ਉੱਥੇ। ਫਿਰ ਉਸ ਤੋਂ ਬਾਅਦ ਚੋਂ 10 ਦਿਨ ਪਹਿਲਾਂ ਮੈਂ ਅੱਕ ਹਾਰ ਥੱਕ ਕੇ ਜੋ ਬਹੁਤ ਜ਼ਿਆਦਾ ਆਪਦੇ ਵੱਲੋਂ ਜੋ ਹੈਗੀਆਂ ਨੇ ਆ, ਮੈਂ ਜੋ ਸਰਕਾਰ ਨੂੰ, ਮੈਂ ਪੰਜਾਬ ਸਰਕਾਰ ਨੂੰ ਤੇ ਅਸਾਮ ਸਰਕਾਰ ਨੂੰ ਆਪਦੇ ਵੱਲੋਂ ਚਿੱਠੀਆਂ ਲਿਖੀਆਂ, ਆਪਦੇ ਵੱਲੋਂ ਰਿਪਰੈਜ਼ੈਂਟੇਸ਼ਨ ਦਿੱਤੀਆਂ ਵੀ ਮੈਂ ਵਾਰਿਸ ਪੰਜਾਬ ਦੇ ਜਥੇਬੰਦੀ ਦਾ ਸਕੱਤਰ ਹਾਂ, ਮੈਂ ਲੀਗਲ ਐਡਵਾਈਜ਼ਰ ਹਾਂ, ਮੈਂ ਵਕੀਲ ਹਾਂ, ਮੈਨੂੰ ਮਿਲਣ ਦਾ ਮੌਕਾ ਦਿੱਤਾ ਜਾਵੇ। ਅਸਾਮ ਸਰਕਾਰ ਵੱਲੋਂ, ਜੇਲ੍ਹ ਸੁਪਰਡੈਂਟ ਵੱਲੋਂ ਕੋਈ ਰਿਪਲਾਈ ਨਹੀਂ ਆਇਆ। ਪੰਜਾਬ ਸਰਕਾਰ ਵੱਲੋਂ ਇੱਕ ਰਿਪਲਾਈ ਤਾਂ ਆਇਆ, ਪਰ ਅੱਗੇ ਕੋਈ ਕਾਰਵਾਈ ਨਹੀਂ ਹੋ ਰਹੀ। ਮੈਂ ਨਾਲ ਜੱਜਮੈਂਟਸ ਵੀ ਲਾ ਕੇ ਦਿੱਤੀਆਂ ਵੀ ਦੇਖੋ ਦੋਸਤੋ, ਚਾਹੇ ਕੋਈ NSA act ਹੋਵੇ, ਜਿਹੜਾ ਮਰਜ਼ੀ ਐਕਟ ਹੋਵੇ, ਆ ਮੇਰੇ ਕੋਲ ਆ ਮਾਨਯੋਗ ਸੁਪਰੀਮ ਕੋਰਟ ਦੀਆਂ ਜੱਜਮੈਂਟਾਂ ਪਈਆਂ ਨੇ, ਇੱਕ ਨਹੀਂ ਪਈ, ਘੱਟੋ ਘੱਟ 25-30 ਪਈਆਂ ਨੇ, ਮਾਨਯੋਗ ਹਾਈ ਕੋਰਟ ਦੀਆਂ ਜੱਜਮੈਂਟਾਂ ਪਈਆਂ ਨੇ। ਆ ਮੇਰੇ ਕੋਲੇ ਇੱਥੇ ਆ ਲਾਅ ਪਏ ਨੇ ਸਾਰੇ, ਜਿਹੜਾ ਡਿਟੈਂਸ਼ਨ ਲਾਜ਼ ਨੇ, ਇਹਨਾਂ ਲਾਅ ਦੇ ਵਿੱਚ ਵੀ ਲਿਖਿਆ ਵੀ NSA ਦੇ ਅਧੀਨ ਵਕੀਲ ਨੂੰ, ਪਰਿਵਾਰ ਨੂੰ, ਦੋਸਤਾਂ ਮਿੱਤਰਾਂ ਨੂੰ, ਜਿਹੜੇ ਬੰਦੇ ਤੇ NSA ਲੱਗੀ ਆ ਉਹਨੂੰ ਮਿਲਣ ਦਾ ਸੰਪੂਰਨ ਹੱਕ ਹੈਗਾ। ਮਾਨਯੋਗ ਸੁਪਰੀਮ ਕੋਰਟ ਨੇ ਇਹ ਗੱਲਾਂ ਕਹੀਆਂ ਵੀ ਹੱਕ ਹੈਗਾ ਮਿਲਣ ਦਾ NSA ਦੇ ਅਧੀਨ ਵਕੀਲ ਨੂੰ ਤੇ ਪਰਿਵਾਰ ਨੂੰ। ਤੇ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਵੀ ਇਹ ਜੱਜਮੈਂਟਾਂ ਦੇ ਥਰੂ ਇਹੀ ਗੱਲ ਆਖਿਆ ਵੀ ਤੁਹਾਨੂੰ ਹੱਕ ਹੈਗਾ ਉੱਥੇ ਮਿਲਣ ਦਾ। ਪਰ ਨਾ ਪੰਜਾਬ ਸਰਕਾਰ ਨੇ, ਨਾ ਸੈਂਟਰ ਸਰਕਾਰ ਨੇ, ਨਾ ਅਸਾਮ ਸਰਕਾਰ ਨੇ, ਨਾ ਮੈਨੂੰ ਵਕੀਲ ਨੂੰ, ਜੋ ਵਾਰਿਸ ਪੰਜਾਬ ਦੇ ਜਥੇਬੰਦੀ ਦਾ ਸਕੱਤਰ ਹੈ, ਉਹਨੂੰ ਕੋਈ ਉੱਥੇ ਮਿਲਣ ਦੀ ਪਰਮਿਸ਼ਨ ਦੇ ਰਹੇ ਨੇ ਅਸਾਮ ਜਾਣ ਦੀ, ਨਾ ਸੁਪਰੀਮ ਕੋਰਟ ਦੇ ਵਕੀਲਾਂ ਨੂੰ ਪਰਮਿਸ਼ਨ ਦੇ ਰਹੇ ਨੇ, ਤੇ ਨਾ ਹੀ ਪੰਜਾਬ ਸਰਕਾਰ ਦੇ ਰਹੀ ਹੈ, ਨਾ ਹੀ ਅਸਾਮ ਸਰਕਾਰ ਦੇ ਰਹੀ ਹੈ। ਇਸ ਸਮੇਂ ਇੰਜ ਜਾਪਦਾ ਹੈ ਜਿਵੇਂ ਕਿ ਪੱਤਾ ਪੱਤਾ ਜੋ ਸਿੱਖਾਂ ਦਾ ਵੈਰੀ ਬਣ ਚੁੱਕਿਆ, ਸਿੰਘਾਂ ਦਾ ਵੈਰੀ ਬਣ ਚੁੱਕਿਆ ਹੈ। ਕਿਸੇ ਪਾਸੋਂ ਵੀ ਕੋਈ ਸਹਾਰਾ ਨਹੀਂ ਮਿਲ ਰਿਹਾ। ਸਰਕਾਰੀ ਦਫ਼ਤਰਾਂ ਦੇ ਵਿੱਚ ਖੱਜਲ ਹੁੰਦੇ ਫਿਰਦੇ ਆ, ਚਾਹੇ ਜਿਹੜਾ ਸੈਕਟਰੀਏਟ 'ਚ ਜਾਂਦੇ ਆ, ਉੱਥੋਂ ਵੀ ਕੋਈ ਅੱਗੋਂ ਕੋਈ ਜਵਾਬ ਨਹੀਂ ਮਿਲ ਰਿਹਾ। ਅਜੇ ਤੱਕ 10 ਦਿਨ ਹੋ ਚੁੱਕੇ ਨੇ ਚਿੱਠੀ ਪੱਤਰ ਲਿਖੇ ਨੂੰ। ਕਿਸੇ ਪਾਸੋਂ ਜਿਹੜੇ ਜੀਵਾ ਮੱਲਾ ਸਾਹਿਬ ਜੋ ਵਕੀਲ ਨੇ ਸੁਪਰੀਮ ਕੋਰਟ ਦੇ, ਉਹਨਾਂ ਨੇ ਕਿਹਾ ਵੀ ਸੈਂਟਰ ਸਰਕਾਰ ਵੱਲੋਂ ਹਾਲੇ ਤੱਕ ਕੋਈ ਜਵਾਬ ਨਹੀਂ ਮਿਲ ਰਿਹਾ ਤੇ ਸਾਡੇ ਬੰਦਿਆਂ ਨੂੰ ਉੱਥੇ ਮੈਂ ਕਹੂੰਗਾ ਇਲੀਗਲ ਤੇ ਅਨਲੌਫੁਲ ਡਿਟੈਂਸ਼ਨ ਵਿੱਚ ਰੱਖਿਆਂ ਨੂੰ ਘੱਟੋ ਘੱਟ ਵੀ 20 ਦਿਨ ਤੋਂ ਉੱਪਰ ਸਮਾਂ ਹੋ ਚੁੱਕਿਆ, ਪਰ ਹਲੇ ਤੱਕ ਉਹਨਾਂ ਨਾਲ ਇੱਕ ਫੋਨ ਕਾਲ ਤੱਕ ਨਹੀਂ ਹੋ ਸਕੀ। ਹਾਲਾਂਕਿ ਹਿੰਦੁਸਤਾਨ ਦੇ, ਇੰਡੀਆ ਦੇ ਕਾਨੂੰਨ ਕਹਿੰਦੇ ਨੇ, ਸੰਵਿਧਾਨ ਕਹਿੰਦਾ ਵੀ NSA ਦੇ ਅਧੀਨ ਮੈਂ ਉਹਨਾਂ ਨੂੰ ਜਾ ਕੇ ਮਿਲ ਸਕਦਾ ਡਿਬਰੂਗੜ੍ਹ ਦੇ ਵਿੱਚ, ਪਰ ਕੋਈ ਪਰਮਿਸ਼ਨ ਨਹੀਂ ਦੇ ਰਿਹਾ। ਹੁਣ ਜਦੋਂ ਆਸੇ-ਪਾਸੇ ਕੋਈ ਸਹਾਰਾ ਹੀ ਨਹੀਂ ਸੀ ਹੋ ਰਿਹਾ, ਇੰਨੀਆਂ ਦਰਖਾਸਤ ਬੇਨਤੀਆਂ ਕੀਤੀਆਂ, ਇੰਨੇ ਦਫ਼ਤਰਾਂ ਦੇ ਚੱਕਰ ਕੱਢੇ, ਜੋ ਸੁਪਰੀਮ ਕੋਰਟ ਤੱਕ ਦੇ ਵਕੀਲਾਂ ਨੂੰ ਉੱਥੇ ਡਿਬਰੂਗੜ੍ਹ ਦੇ ਵਿੱਚ ਭੇਜਿਆ ਜੇਲ੍ਹ ਦੇ ਵਿੱਚ, ਪਰ ਜਦੋਂ ਕੋਈ ਹੱਲ ਨਹੀਂ ਸੀ ਹੋ ਰਿਹਾ ਤੇ ਫਿਰ ਅਸੀਂ ਜੋ ਮਾਨਯੋਗ ਹਾਈ ਕੋਰਟ ਦੇ ਵਿੱਚ ਰਿਟ ਪਟੀਸ਼ਨਾਂ ਮੂਵ ਕੀਤੀਆਂ, ਹੇਬੀਅਸ ਕਾਰਪਸ ਦੀ ਰਿਟ ਪਟੀਸ਼ਨ ਮੂਵ ਕੀਤੀ। ਮੈਨੂੰ ਸਮਝ ਨਹੀਂ ਆਉਂਦਾ, ਕੁਝ ਅਜਿਹੇ ਬੇਵਕੂਫ ਬੰਦੇ ਪੱਤਰਕਾਰ ਤਾਂ ਬਣ ਜਾਂਦੇ ਨੇ, ਮਾਈਕ ਤਾਂ ਇਹ ਫੜ ਲੈਂਦੇ ਨੇ, ਪਰ ਉਹਨਾਂ ਨੂੰ ਹੇਬੀਅਸ ਕਾਰਪਸ ਦਾ ਮਤਲਬ ਨਹੀਂ ਪਤਾ। ਹੇਬੀਅਸ ਕਾਰਪਸ ਦਾ ਮਤਲਬ ਹੁੰਦਾ ਵੀ ਕੋਈ ਜੇ ਬੰਦਾ ਇਲੀਗਲੀ ਕਿਸੇ ਨੇ ਜੇਲ੍ਹ 'ਚ ਰੱਖਿਆ ਜਾਂ ਉਹਨੂੰ ਇਲੀਗਲੀ ਡਿਟੇਨ ਕੀਤਾ, ਤਾਂ ਉਹਨੂੰ ਪ੍ਰੋਡਿਊਸ ਕੀਤਾ ਜਾਵੇ, ਉਹਦੀ ਜਿਹੜੀ ਉਹ ਡਿਟੈਂਸ਼ਨ ਹੈ ਉਹਨੂੰ ਜਿਹੜੀ ਮਾਨਯੋਗ ਕੋਰਟ ਆ ਖਾਰਜ ਕਰੇ। ਤੇ ਉਹਨਾਂ ਦੇ ਬਿਨਾਂ ਦੇ ਉੱਪਰ ਮੈਂ ਜੋ ਪੰਜ ਜਿਹੜੇ ਸਿੰਘ ਨੇ ਵਾਰਿਸ ਪੰਜਾਬ ਦੇ, ਗੁਰਮੀਤ ਸਿੰਘ, ਕੁਲਵੰਤ ਸਿੰਘ, ਪ੍ਰਧਾਨ ਮੰਤਰੀ ਵਾਜੇਕੇ ਬਸੰਤ ਸਿੰਘ ਤੇ ਵਰਿੰਦਰ ਸਿੰਘ ਫੌਜੀ, ਉਹਨਾਂ ਦੀਆਂ ਰਿਟ ਪਟੀਸ਼ਨਾਂ ਦਾਇਰ ਕੀਤੀਆਂ ਸੀ। ਮੇਰੇ ਤੋਂ ਪਹਿਲਾਂ ਦੋ ਹੋਰ ਵਕੀਲ ਸਾਹਿਬਾਨਾਂ ਸਾਹਿਬ ਜਿਹੜੇ ਹੈਗੇ ਨੇ, ਜਿਹੜੇ ਪ੍ਰਾਈਵੇਟ ਵਕੀਲ ਨੇ ਜੋ ਪਰਿਵਾਰ ਨੇ ਹਾਇਰ ਕੀਤੇ ਨੇ, ਉਹਨਾਂ ਨੇ ਜੋ ਰਿਟ ਪਟੀਸ਼ਨਾਂ ਦਾਇਰ ਕੀਤੀਆਂ ਸੀ ਤੇ ਉਹ ਉਸ ਤੋਂ ਬਾਅਦ ਚੋਂ ਉਹ ਸਾਰੀਆਂ 11 ਤੇ ਰੱਖੀਆਂ ਹੋਈਆਂ ਸੀ। ਤੇ ਅੱਜ ਜਦੋਂ ਮੈਂ ਰਿਟ ਪਟੀਸ਼ਨ ਦਾਇਰ ਕੀਤੀ ਤਾਂ ਉੱਥੇ ਜੋ ਸੁਭਾਇਕ ਜਿਹੀ ਗੱਲ ਹੈ, ਮਾਨਯੋਗ ਹਾਈ ਕੋਰਟ ਨੇ ਇਹ ਚੀਜ਼ ਪੁੱਛੀ ਵੀ ਇਹ ਮੇਨਟੇਨੇਬਲ ਕਿਵੇਂ ਹੈ। ਮੈਂ ਮਾਨਯੋਗ ਹਾਈ ਕੋਰਟ ਨੂੰ ਇਹ ਅੱਗੋਂ ਦਰਖਾਸਤ ਬੇਨਤੀ ਕੀਤੀ ਵੀ ਜੋ ਡਿਟੈਂਸ਼ਨ ਆਰਡਰਸ ਨੇ ਉਹਨਾਂ ਨੂੰ ਮਿਲਣੇ ਨੇ, ਤਾਂ ਇਹ 11 ਤਰੀਕ ਤੇ ਸਾਰੀਆਂ ਫਿਕਸ ਨੇ, ਬਾਕੀ ਦੋ ਰਿਟ ਪਟੀਸ਼ਨਾਂ ਜਿਹੜੀਆਂ ਦੋ ਹੋਰ ਵਕੀਲ ਸਾਹਿਬਾਨਾਂ ਨੇ ਪਾਈਆਂ ਨੇ ਤੇ ਮੇਰੀਆਂ ਵੀ ਉਹਨਾਂ ਦੇ ਨਾਲ ਕਲੱਬ ਕਰ ਦਿਓ ਤੇ ਉੱਥੇ ਇਕੱਠੇ ਤੇ ਇਹਨਾਂ ਦੇ ਬਹਿਸ ਹੋ ਜਾਊਗੀ ਵੀ ਦੇਖੋ ਵੀ ਨਾ ਸਾਨੂੰ ਪਰਮਿਸ਼ਨ ਦੇ ਰਹੇ ਨੇ। ਮੈਂ ਰਿਪਰੈਜ਼ੈਂਟੇਸ਼ਨਾਂ ਸਰਕਾਰ ਨੂੰ, ਮੁੱਖ ਮੰਤਰੀ ਸਾਹਿਬ ਨੂੰ ਦੇ ਚੁੱਕਿਆ, ਕੋਈ ਰਿਪਲਾਈ ਨਹੀਂ ਆ ਰਿਹਾ, ਕੁਝ ਨਹੀਂ ਹੋ ਰਿਹਾ ਉਹਨਾਂ ਦਾ, ਤੇ ਕਲੱਬ ਕਰ ਦਿਓ, ਉੱਥੇ ਇਕੱਠੀ ਬਹਿਸ ਹੋਵੇਗੀ। ਤੇ ਜੇ ਸਾਨੂੰ ਉੱਥੇ ਉਹਨਾਂ ਨੂੰ ਮਿਲਣ ਦਾ ਜੋ ਮੌਕਾ ਮਿਲ ਜਾਵੇ ਤੇ ਅਸੀਂ ਜਿਹੜਾ ਆਰਡਰ ਉਹਨਾਂ ਤੋਂ ਫੜ ਕੇ ਲੈ ਆਵਾਂਗੇ, ਕਿਉਂਕਿ ਹੋਰ ਕੋਈ ਵੇ ਪੋਸੀਬਲ ਹੀ ਹੈ ਨਹੀਂ ਇਸ ਦੁਨੀਆ ਦੇ ਵਿੱਚ ਵੀ ਅਸੀਂ ਕੋਈ ਡਿਟੈਂਸ਼ਨ ਆਰਡਰ ਨੂੰ ਲੈ ਆਈਏ ਤੇ ਮਾਨਯੋਗ ਹਾਈ ਕੋਰਟ ਵਿੱਚ ਚੈਲੰਜ ਕਰ ਦਈਏ। ਤੇ ਮੈਂ ਵੀ ਦਰਖਾਸਤ ਬੇਨਤੀ ਕੀਤੀ ਜਾਂ ਮਾਨਯੋਗ ਹਾਈ ਕੋਰਟ ਆਰਡਰ ਕਰਕੇ ਪੰਜਾਬ ਸਰਕਾਰ ਨੂੰ ਤੇ ਜਿਹੜੇ ਅਸਾਮ ਸਰਕਾਰ ਦੇ ਅਫਸਰ ਨੇ ਆਰਡਰ ਇੱਥੇ ਮੰਗਾ ਲੈਣ। ਪਰ ਮਾਨਯੋਗ ਹਾਈ ਕੋਰਟ ਨੂੰ ਕਿਤੇ ਨਾ ਕਿਤੇ ਜੋ ਉਹਨਾਂ ਨੇ ਮੇਰੀ ਇਹਨਾਂ ਦਲੀਲਾਂ ਨਾਲ ਸਹਿਮਤੀ ਨਹੀਂ ਪ੍ਰਗਟ ਕਰਾਈ ਤੇ ਉਹਨਾਂ ਨੇ ਉਸ ਤੋਂ ਬਾਅਦ ਚੋਂ ਜਿਹੜੀਆਂ ਮੇਰੇ ਬੇਨਤੀ ਕਰਦੇ ਤੇ ਬਾਕੀਆਂ ਦੇ ਨਾਲ ਜੋ ਬਾਕੀ ਵਕੀਲ ਸਾਹਿਬਾਨਾਂ ਨੇ ਫਾਈਲ ਕੀਤੀਆਂ ਨੇ ਦੋ ਸਿੰਘਾਂ ਦੀ NSA ਵਾਲੀਆਂ, ਉਹਨਾਂ ਨਾਲ ਕਲੱਬ ਕਰ ਦਿੱਤੀਆਂ ਗਈਆਂ, ਕਿਉਂਕਿ ਰਿਟ ਪਟੀਸ਼ਨਾਂ ਸਾਡੀਆਂ ਸੇਮ ਨੇ, ਬਣਤਰ ਦੇ ਵਿੱਚ ਕੋਈ ਫਰਕ ਨਹੀਂ, ਲਫ਼ਜ਼ਾਂ ਦੇ ਵਿੱਚ ਕੋਈ ਫਰਕ ਨਹੀਂ ਹੈਗਾ। ਜੋ ਇਹ ਮੀਡੀਆ ਚੈਨਲ ਗੱਲ ਕਰ ਰਹੇ ਨੇ ਵੀ ਇੱਕ ਜਿਹੜੇ ਸੀਨੀਅਰ ਵਕੀਲ ਸਾਹਿਬ ਨੇ ਉਹਨਾਂ ਨੇ ਵੀ ਜੋ ਬਾਈ ਨੇਮ ਪਾਰਟੀ ਬਣਾਇਆ ਜੇਲ੍ਹ ਸੁਪਰਡੈਂਟੈਂਟ ਨੂੰ, ਤੇ ਅਸੀਂ ਵੀ ਬਾਈ ਨੇਮ ਬਣਾ ਲਿਆ ਵੀ ਜੋ ਸਾਰਾ ਇੱਕ ਸਮਿਟਰੀ ਵਿੱਚ ਆ ਜਾਂਦਾ, ਉਹਨਾਂ ਦੇ ਵਿੱਚ ਆਰਡਰ ਹੋ ਚੁੱਕੇ ਨੇ, ਨੋਟਿਸ ਰਿਪਲਾਈ ਆ ਚੁੱਕੇ ਨੇ ਉਹਨਾਂ ਦੇ ਵਿੱਚ। ਤੇ ਮੈਂ ਕਿਹਾ ਵੀ ਮੇਰੀ ਬੇਨਤੀ ਹੈ ਵੀ ਉਹਨਾਂ ਦੇ ਨਾਲ ਰੱਖ ਦਿੱਤਾ ਜਾਵੇ। ਤਾਂ ਉਸ ਤੋਂ ਬਾਅਦ ਚੋਂ ਮਾਨਯੋਗ ਹਾਈ ਕੋਰਟ ਨੇ ਆਰਡਰ ਪਾਸ ਕਰ ਦਿੱਤਾ ਤੇ ਉਹਨਾਂ ਦੇ ਨਾਲ ਜੋ 11 ਅਪ੍ਰੈਲ ਨੂੰ ਸਾਰੀਆਂ ਰਿਟ ਪਟੀਸ਼ਨਾਂ ਤੇ ਇਕੱਠੀ ਸੁਣਵਾਈ ਹੋਣੀ ਸੀ ਤੇ ਅੱਜ ਕੱਲ ਇਹ ਉੱਥੇ ਹੋਇਆ। ਪਰ ਜਿਹੜਾ ਇਹ ਮੀਡੀਆ ਚੈਨਲ ਹੈ, ਵਿਕਾਊ ਮੀਡੀਆ, ਸਿੱਖਾਂ ਦਾ ਜਿਹੜਾ ਵੈਰੀ ਹੈ, ਐਂਟੀ ਸਿੱਖ ਜਿਹੜਾ ਮੀਡੀਆ, ਜਿਹੜੇ ਜ਼ਮੀਰਾਂ ਨੂੰ ਵੇਚ ਚੁੱਕੇ ਨੇ, ਉਹ ਅੱਜ ਕੀ ਆਂਦੇ ਨੇ ਵੀ ਇਹ ਤਾਂ ਰਿਟ ਪਟੀਸ਼ਨਾਂ ਦਾਇਰ ਕਰੀ ਜਾਂਦੇ ਨੇ, ਇਹਨਾਂ ਨੇ ਕੋਈ ਪੈਸੇ ਲੈਣੇ ਹੋਣੇ ਆ ਪਰਿਵਾਰ ਵਾਲਿਆਂ ਤੋਂ। ਉਹ ਕੁਝ ਤਾਂ ਸ਼ਰਮ ਕਰ ਲਓ, ਬੇਵਕੂਫੋ, ਬੇਵਕੂਫ ਬੰਦਿਓ, ਤੁਹਾਨੂੰ ਅਕਲ ਕਿਸੇ ਚੀਜ਼ ਦੀ ਨਹੀਂ। ਪੱਤਰਕਾਰ ਤੁਹਾਡੇ ਝੂਠ ਖਿਲਾ ਰਹੇ ਨੇ ਵੀ ਇਹਨਾਂ ਨੂੰ ਲਾਅ ਦੀ ਨੌਲੇਜ ਹੈ ਨਹੀਂ ਕਿ ਰਿਟ ਪਟੀਸ਼ਨਾਂ ਦਾਇਰ ਕਰ ਦਿੱਤੀਆਂ। ਕਿੱਥੇ ਆਰਡਰ 'ਚ ਇਹੋ ਜਿਹਾ ਕੁਝ ਲਿਖਿਆ? ਕੁਝ ਲਿਖਿਆ ਨਹੀਂ, ਕੋਈ ਇਹਨਾਂ ਕੋਲ ਆਰਡਰ ਹੈ ਨਹੀਂਗਾ।
ਤੇ ਉਸ ਤੋਂ ਬਾਅਦ ਚੋਂ ਇਹ ਆਂਹਦੇ ਨੇ, ਤੇ ਉਸ ਤੋਂ ਬਾਅਦ ਚੋਂ ਮੈਂ ਇਹਨਾਂ ਨੂੰ ਕਹਿਣਾ ਚਾਹਾਂਗਾ ਵੀ ਅਸੀਂ ਉਹ ਵਕੀਲ ਆ ਵਾਰਿਸ ਪੰਜਾਬ ਦੇ, ਪੱਲਿਓਂ ਹਜ਼ਾਰਾਂ ਰੁਪਏ ਖਰਚ ਦਿੱਤੇ, ਕੋਈ ਤੇਲ ਪੱਲਿਓਂ ਲਾਇਆ, ਕਾਗਜ਼ ਪੱਤਰ, ਕੋਈ ਪਰਵਾਹ ਨਹੀਂ। ਇਕੱਲੇ ਮੈਨੂੰ ਨਹੀਂ, ਜਿੰਨੇ ਸਾਡੇ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਪੈਨਲ ਦੇ ਵਕੀਲ ਨੇ, 1 ਰੁਪਈਆ ਕਿਸੇ ਤੋਂ ਨਹੀਂ ਲਿਆ। ਤੇ ਉਹ ਪੱਤਰਕਾਰ ਤੇ ਉਹ ਐਂਕਰ ਆਂਹਦੇ ਨੇ ਵੀ ਇਹ ਪੈਸੇ ਪੈਸੇ ਲਈ ਰਿਟ ਪਟੀਸ਼ਨਾਂ ਦਾਇਰ ਕਰੀ ਜਾਂਦੇ। ਕਿਹੜਾ ਤੁਹਾਡੇ ਪਿਓ ਤੋਂ, ਤੁਹਾਡੇ ਮਾਂ ਤੋਂ ਅਸੀਂ ਪੈਸੇ ਲੈ ਲਏ ਇਹੋ ਜਿਹੇ ਵੀ ਤੁਸੀਂ ਕੂੜ ਪ੍ਰਚਾਰ ਫੈਲਾਉਣੇ? ਤੇ ਦੋਸਤੋ, ਮੈਂ ਤੁਹਾਨੂੰ ਇਹ ਵੀ ਗੱਲ ਦੱਸਣਾ ਚਾਹਾਂਗਾ ਵੀ ਜਿੰਨਾ ਇਹ ਮੀਡੀਆ ਚੈਨਲਸ ਨੇ ਇਹ ਜੋ ਬਕਵਾਸ ਕਰ ਰਹੇ ਨੇ, ਇਹ ਸਿਰੇ ਦੇ ਸਿਰੇ ਦੇ ਝੂਠ ਹੈ। ਮੈਨੂੰ ਟਾਰਗੇਟ ਕੀਤਾ ਜਾ ਰਿਹਾ ਵੀ ਮੈਂ ਭਾਈ ਅੰਮ੍ਰਿਤਪਾਲ ਸਿੰਘ ਦੀ ਵਾਰਿਸ ਪੰਜਾਬ ਦੇ ਜਥੇਬੰਦੀ ਦਾ ਸਕੱਤਰ ਹਾਂ ਮੈਂ, ਤੇ ਮੈਂ ਜਥੇਬੰਦੀ ਨਾਲ ਜੁੜਿਆ ਹੋਇਆ। ਜਿਵੇਂ ਬਾਕੀਆਂ ਨੂੰ ਟਾਰਗੇਟ ਕਰ ਰਹੇ ਨੇ, ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਟਾਰਗੇਟ ਕਰ ਰਹੇ ਨੇ, ਉਵੇਂ ਹੀ ਟਾਰਗੇਟ ਕੀਤਾ ਜਾ ਰਿਹਾ, ਇਹ ਕੂੜ ਪ੍ਰਚਾਰ ਫੈਲਾ ਰਹੇ ਨੇ। ਤੇ ਬਾਕੀ ਜਿਹੜੀਆਂ ਇਹ ਗੱਲਾਂ ਇਹ ਰਹਿ ਗਈਆਂ ਨੇ, ਤੇ ਮੈਂ ਕੁਝ ਕੁ ਜਿਹੜੀਆਂ ਇਹ ਸਿੱਖ ਜਥੇਬੰਦੀਆਂ ਨੇ, ਆਪਦੇ ਆਪ ਨੂੰ ਪੰਥਕ ਪੋਲੀਟੀਕਲ ਪਾਰਟੀਆਂ ਅਖਵਾਉਂਦੀਆਂ ਨੇ, ਆਪਦੇ ਆਪ ਨੂੰ ਜੋ ਇਹ ਪੰਥਕ ਸੰਸਥਾਵਾਂ ਅਖਵਾਉਂਦੀਆਂ ਨੇ, ਉਹਨਾਂ ਨੂੰ ਵੀ ਮੈਂ ਹੱਥ ਜੋੜ ਕੇ ਮੈਂ ਬੇਨਤੀ ਕਰਦਾ, ਕੁਛ ਤਾਂ ਸ਼ਰਮ ਕਰ ਲਓ। ਤੁਸੀਂ ਬੇਹਯਾ ਹੋਏ ਪਏ ਹੋ, ਕੋਈ ਸ਼ਰਮ ਨਹੀਂ। ਜਿਹੜੀਆਂ ਸਿੱਖ ਨੌਜਵਾਨਾਂ ਦੀਆਂ ਲਾਸ਼ਾਂ ਤੇ ਤੁਸੀਂ ਸਿਆਸੀ ਰੋਟੀਆਂ ਸੇਕ ਰਹੇ ਹੋ ਇਸ ਸਮੇਂ, ਕ੍ਰੈਡਿਟ ਦੀ ਖੇਡ ਇੰਨੀ ਜ਼ਿਆਦਾ, ਇਹ ਤੁਹਾਡੀ ਗੰਦੀ ਖੇਡ ਹੈ। ਕ੍ਰੈਡਿਟ ਲਾਉਣ ਦੇ ਲਈ ਜਿਹੜੇ ਸਿੱਖ ਨੌਜਵਾਨਾਂ ਦੇ ਉੱਪਰ ਤਸ਼ੱਦਦ ਹੋਈ ਹੈ, ਉਹਨਾਂ ਤਸ਼ੱਦਦ ਦੇ ਉੱਪਰ ਤੁਸੀਂ ਆਪਦੀਆਂ ਪੁੱਠੀਆਂ ਟਪੂਸੀਆਂ ਮਾਰੀ ਜਾਂਦੇ ਹੋ, ਛਾਲਾਂ ਮਾਰੀ ਜਾਂਦੇ ਹੋ, ਤੁਹਾਨੂੰ ਚਾਅ ਚੜ੍ਹੀ ਜਾਂਦਾ ਹੈ। ਇਹ ਤੁਸੀਂ ਕਿਉਂ ਕਰ ਰਹੇ ਹੋ? ਇਹ ਤੁਸੀਂ ਇਸ ਕਰਕੇ ਕਰ ਰਹੇ ਹੋ ਕਿਉਂਕਿ ਤੁਹਾਨੂੰ ਪਤਾ ਹੈ ਭਾਈ ਅੰਮ੍ਰਿਤਪਾਲ ਸਿੰਘ ਦੀ ਪੀਕ ਦਾ, ਤੁਸੀਂ ਜਿਹੜੀ ਹਾਈਪ ਹੈ ਪਪੂਲੈਰਿਟੀ ਦਾ ਮੁਕਾਬਲਾ ਇਹ ਜਿਹੜੇ ਪੰਥਕ ਆਪਦੇ ਆਪ ਨੂੰ ਲੀਡਰ ਅਖਵਾਉਂਦੇ ਨੇ, ਤੁਸੀਂ ਕਰ ਨਹੀਂ ਸਕਦੇ। ਤੁਸੀਂ ਜਥੇਬੰਦੀਆਂ ਨੂੰ, ਵਾਰਿਸ ਪੰਜਾਬ ਦੇ ਜਥੇਬੰਦੀਆਂ ਨੂੰ ਆਪਦੇ ਅਧੀਨ ਕਰਕੇ ਇਹਨਾਂ ਦੇ ਜਿਹੜੇ ਨਿਆਂ ਪ੍ਰਣਾਲੀ ਦੇ ਵਿੱਚ ਜਿਹੜੀ ਇਹ ਪੈਰਵਾਈ ਦੇ ਵਿੱਚ ਤੁਸੀਂ ਅੜਚਣ ਪਾ ਕੇ ਇਸ ਨੂੰ ਜਜ਼ਬ ਕਰਨਾ ਚਾਹੁੰਦੇ ਹੋ, ਇਸ ਜਥੇਬੰਦੀ ਦਾ ਤੁਸੀਂ ਨਾਂ ਇਹ ਮਿਟਾਉਣਾ ਚਾਹੁੰਦੇ ਹੋ। ਤੁਸੀਂ ਕ੍ਰੈਡਿਟ ਪਿੱਛੇ ਤੁਸੀਂ ਸਾਰਾ ਕੁਝ ਇਹ ਕਰੀ ਜਾਂਦੇ ਹੋ। ਤੁਸੀਂ ਹਟ ਜਾਓ। ਜਿਹੜੀ ਵਾਰਿਸ ਪੰਜਾਬ ਦੇ ਜਥੇਬੰਦੀ ਪਹਿਲਾਂ ਵੀ ਸਿੱਖ ਨੌਜਵਾਨਾਂ ਦੇ ਲਈ ਖਲੋਤੀ ਸੀ ਤੇ ਅੱਜ ਵੀ ਖੜ੍ਹੀ ਹੈ। ਅੱਜ ਵੀ ਜਿਹੜੇ ਜਿਹੜੇ ਇਹ ਸਾਰੇ ਕੇਸ ਲੜੇ ਨੇ, ਬਿਨਾਂ ਫ੍ਰੀ ਆਫ ਕਾਸਟ ਲੜੇ ਨੇ, ਇੱਕ ਇੱਕ ਰੁਪਈਏ ਤੱਕ ਨਹੀਂ ਲਿਆ ਕਿਸੇ ਤੋਂ ਕਿਸੇ ਵੀ ਵਕੀਲ ਨੇ। ਵਾਰਿਸ ਪੰਜਾਬ ਦੇ ਜਥੇਬੰਦੀ ਨੇ ਪਹਿਲਾਂ ਵੀ ਪੈਰਵੀ ਕੀਤੀ ਹੈ, ਅੱਗੇ ਵੀ ਕਰਾਂਗੇ। ਤੇ ਪਰ ਤੁਸੀਂ ਜਿਹੜੇ ਇਹ ਅਖੌਤੀ ਪੋਲੀਟੀਕਲ ਪਾਰਟੀਆਂ ਨੇ ਨਾ, ਜਥੇਬੰਦੀਆਂ ਨੇ, ਇਹ ਤੁਸੀਂ ਤੁਹਾਡੇ ਤੋਂ ਵਾਰਿਸ ਪੰਜਾਬ ਦੇ ਜਥੇਬੰਦੀ ਨਹੀਂ ਜਰੀ ਜਾਂਦੀ। ਤੁਹਾਨੂੰ ਇਹ ਲੱਗ ਰਿਹਾ ਵੀ ਵਾਰਿਸ ਪੰਜਾਬ ਦੇ ਜਥੇਬੰਦੀ ਨੇ ਤੁਹਾਡੀ ਸਪੇਸ ਮੱਲ ਲੈਣੀ ਹੈ, ਤਾਂ ਤੁਸੀਂ ਇਹਨਾਂ ਦੇ ਉਲਟ ਬਿਆਨ ਦਿੰਦੇ ਹੋ, ਤਾਂ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਕੋਈ ਬਿਆਨ ਨਹੀਂ ਦੇ ਰਹੇ। ਇਹ ਜਿੰਨੇ ਜਿੰਨੇ ਤੇ ਤਸ਼ੱਦਦ ਹੋਈ ਹੈ ਹਿਊਮਨ ਰਾਈਟਸ ਦੀ, ਪੰਜਾਬ ਦੇ ਨੌਜਵਾਨਾਂ ਦੀ, ਜਿਹੜੇ ਨੌਜਵਾਨ ਪੰਥ ਤੇ ਪੰਜਾਬ ਦੀ ਗੱਲ ਕਰਦੇ ਨੇ, ਉਹਨਾਂ ਦੀ ਤੁਸੀਂ ਬਾਂਹ ਨਹੀਂ ਫੜ ਰਹੇ, ਸਗੋਂ ਦੀ ਉਹਨਾਂ ਦੇ ਕੇਸਾਂ ਦੀ ਪੈਰਵੀ ਤੁਸੀਂ ਅੜਚਣਾ ਪਾ ਰਹੇ ਹੋ, ਜਾਣ ਬੁੱਝ ਕੇ ਕਰ ਰਹੇ ਹੋ। ਗੁਰੂ ਪਾਤਸ਼ਾਹ ਦਾ ਵਾਸਤਾ, ਤੁਸੀਂ ਸਮਝ ਕਰ ਲਓ, ਕੋਈ ਕੋਈ ਤਾਂ ਉਹਦੀ ਅਕਲ ਨੂੰ ਹੱਥ ਮਾਰ ਲਓ। ਕ੍ਰੈਡਿਟ ਕਿੰਨੀ ਕੁ ਵੱਡੀ ਚੀਜ਼ ਹੁੰਦੀ ਹੈ। ਕ੍ਰੈਡਿਟ ਲੈਣਾ ਤੁਸੀਂ ਆਪ ਲੈ ਲਓ, ਪੋਸਟਾਂ ਪਾ ਲਓ, ਅਸੀਂ ਤੁਹਾਨੂੰ ਕੀ ਤੰਗ ਕਰਦੇ ਹਾਂ? ਪਰ ਤੁਸੀਂ ਅੜਚਣਾ ਪਾ ਰਹੇ ਹੋ ਇਹਨਾਂ ਚੀਜ਼ਾਂ ਦੇ ਵਿੱਚ। ਤੇ ਇਹ ਮੇਰੀਆਂ ਬੇਨਤੀਆਂ ਨੇ ਪੰਥ ਤੇ ਪੰਜਾਬ ਨੂੰ ਤੇ ਸਿੱਖ ਕੌਮ ਨੂੰ, ਸਮੁੱਚੇ ਜਿਹੜੇ ਲੋਕ ਪੰਜਾਬ 'ਚ ਵਸਦੇ ਨੇ, ਵੀ ਤੁਹਾਨੂੰ ਜਿਹੜੀ ਵਾਰਿਸ ਪੰਜਾਬ ਦੇ ਜਥੇਬੰਦੀ ਨਾਲ ਖਲੋਣਾ ਤੁਹਾਡਾ ਇੱਕ ਨੈਤਿਕ ਫਰਜ਼ ਹੈ, ਇੱਕ ਐਥੀਕਲ ਫਰਜ਼ ਹੈ ਤੁਹਾਡਾ ਇਹ। ਇਸ ਜ਼ਿੰਮੇਵਾਰੀ ਤੋਂ ਮੁਨਕਰ ਨਾ ਹੋਵੋ। ਜੋ ਭਾਈ ਅੰਮ੍ਰਿਤਪਾਲ ਸਿੰਘ ਨੇ ਜੋ ਤੁਹਾਡੇ ਹੀ ਪੁੱਤਰਾਂ ਨੂੰ ਇਹ ਜੋ ਬੇਨਤੀ ਕੀਤੀ ਸੀ ਵੀ ਤੁਸੀਂ ਜੋ ਇਹ ਨਸ਼ੇ ਛੱਡੋ ਤੇ ਅੰਮ੍ਰਿਤ ਛਕੋ, ਤੇ ਅੱਜ ਤੁਸੀਂ ਮੁਨਕਰ ਹੋ ਗਏ, ਤੁਸੀਂ ਪਤੰਦਰੋ ਪੁੱਠੇ ਪੁੱਠੇ ਪੈਰੀਂ ਛਾਲਾਂ ਮਾਰੀ ਜਾਂਦੇ ਹੋ, ਪੁੱਠੀਆਂ ਟਪੂਸੀਆਂ ਮਾਰੀ ਜਾਂਦੇ ਹੋ, ਕਿੱਡੀ ਕੁ ਸਿਆਣਪ ਕਰੀ ਜਾਂਦੇ ਹੋ ਤੁਸੀਂ। ਤਾਂ ਇੱਕ ਮੋਰਲ ਸਪੋਰਟ ਦੀ ਲੋੜ ਹੈ ਤੁਹਾਡੀ, ਤੁਹਾਡੇ ਸਾਥ ਦੀ ਲੋੜ ਹੈ, ਕੋਈ ਪੈਸੇ ਧੇਲੇ ਦੀ ਲੋੜ ਨਹੀਂ ਇੱਥੇ ਕਿਸੇ ਨੂੰ। ਤੇ ਇਹ ਮੇਰੀਆਂ ਬੇਨਤੀਆਂ ਨੇ, ਕੁਝ ਅਕਲਾਂ ਨੂੰ ਹੱਥ ਮਾਰੋ ਤੇ ਇਹ ਮੇਰੀਆਂ ਬੇਨਤੀਆਂ ਨੂੰ ਤੁਸੀਂ ਕਬੂਲ ਕਰੋ। ਤੇ ਉਹ ਮੈਂ ਤੁਹਾਨੂੰ ਬੇਨਤੀਆਂ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, live Punjabi TV.